ਅੱਜ ਨਗਰ ਕੌਂਸਲ ਫਿਲੌਰ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਨਗਰ ਕੌਂਸਲ ਫਿਲੌਰ ਅਤੇ ਨਗਰ ਕੌਂਸਲ ਗੁਰਾਇਆ ਲਈ ਮਸ਼ੀਨ ਭੇਟ ਕੀਤੀ। ਇਹ ਮਸ਼ੀਨ ਗੰਦਾ ਪਾਣੀ ਅਤੇ ਸੀਵਰੇਜ ਦੀ ਸਫਾਈ ਕਰਨ ਲਈ ਹੈ। ਸੁਪਰ ਸਕਸ਼ਨ ਮਸ਼ੀਨ ਦੀ ਸਮਰੱਥਾ ਅੱਠ ਹਜ਼ਾਰ ਕਪੈਸਿਟੀ ਦੀ ਹੈ ਅਤੇ ਕੀਮਤ ਬਵੰਜਾ ਲੱਖ ਰੁਪਏ ਹੈ। ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਹੁਣ ਇਸ ਮਸ਼ੀਨ ਦੀ ਮਦਦ ਨਾਲ ਨਗਰ ਕੌਂਸਲ ਫਿਲੌਰ ਅਤੇ ਗੁਰਾਇਆ ਦੇ ਨਾਲੇ ਤੇ ਸੀਵਰੇਜ ਸਾਫ਼ ਹੋਣਗੇ। ਲੋਕਾਂ ਨੂੰ ਗੰਦੇ ਪਾਣੀ ਦੀ ਨਿਕਾਸੀ ਲਈ ਸਮੱਸਿਆ ਤੋਂ ਛੁਟਕਾਰਾ ਮਿਲੇਗਾ। ਇਸ ਮੌਕੇ ਨਗਰ ਕੌਂਸਲ ਫਿਲੌਰ ਦੇ ਪ੍ਰਧਾਨ ਮਹਿੰਦਰ ਰਾਮ ਚੁੰਬਰ, ਬਲਾਕ ਪ੍ਰਧਾਨ ਪਰਮਜੀਤ ਭਾਰਤੀ, ਕੌਂਸਲਰ ਵੈਭਵ ਸ਼ਰਮਾ, ਕੌਂਸਲਰ ਸ਼ੰਕਰ ਸੰਧੂ, ਕੌਂਸਲਰ ਰਾਜਕੁਮਾਰ ਸੰਧੂ, ਰਾਏ ਵਰਿੰਦਰ, ਹਰਕਮਲ ਸਰਪੰਚ ਬੇਗਮਪੁਰ, ਸੁਰਿੰਦਰ ਡਾਵਰ, ਰਣਜੀਤ ਮਸੀਹ, ਯਾਦਵਿੰਦਰ ਦਾਦਰਾ, ਅਜਵਿੰਦਰ, ਪੰਕਜ ਰਾਏ, ਸੰਜੀਵ ਕੰਡਾ, ਦੀਪਾ ਬਕਾਪੁਰ ਅਤੇ ਹੋਰ ਅਧਿਕਾਰੀ ਵੀ ਮੌਜੂਦ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕਿੱਥੇ ਹੋ? ਉਹ ਯਾਰ ਤੇਜ਼ ਹੋ, ਆ ਜਾ ਇੱਧਰ। ਹੈਂ, ਤਾਂ ਤੇਰਾ ਕੰਮ ਆ ਇਹ ਸਾਰਾ, ਆ ਜਾ।
ਮੈਂ ਖਿੱਚਣੀ ਹੈ ਨਾ, ਭੇਜ ਦਿਆ ਕਰ।
ਕਿੱਥੇ ਹੋ? ਉਹ ਯਾਰ ਤੇਜ਼ ਹੋ, ਆ ਜਾ ਇੱਧਰ। ਹੈਂ, ਤਾਂ ਤੇਰਾ ਕੰਮ ਆ ਇਹ ਸਾਰਾ, ਆ ਜਾ।
ਮੈਂ ਖਿੱਚਣੀ ਹੈ ਨਾ, ਭੇਜ ਦਿਆ ਕਰ।
ਸੜਕ ਤੇ ਯਾਰ ਜਾਮ ਲੱਗ ਜਾਣਾ, ਸਮਝਿਆ ਕਰੋ। ਨਾਲ ਜਗ੍ਹਾ ਖੁੱਲੀ ਆ ਆਪਾਂ, ਚਲੋ ਆ ਜਾਓ, ਚੱਲੀਏ, ਆ ਜਾਓ।
ਚਲੋ ਆਓ
ਸੜਕ ਤੇ ਯਾਰ ਜਾਮ ਲੱਗ ਜਾਣਾ, ਸਮਝਿਆ ਕਰੋ। ਨਾਲ ਜਗ੍ਹਾ ਖੁੱਲੀ ਆ ਆਪਾਂ, ਚਲੋ ਆ ਜਾਓ, ਚੱਲੀਏ, ਆ ਜਾਓ।
ਚਲੋ ਆਓ। ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਸ਼ਹਿਰ, ਨਗਰ ਕੌਂਸਲ ਮਹੱਤਵਪੂਰਨ ਜਿਹੜੀ ਕਿ ਫਿਲੌਰ ਦੀ ਆ, ਉਸ ਦੇ ਵਿੱਚ ਬਹੁਤ ਹੀ ਕਾਫੀ ਸਮੇਂ ਤੋਂ ਸਾਡੇ ਇਸ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨਾਂ ਦੀ ਔਰ ਇਲਾਕੇ ਦੀ, ਸ਼ਹਿਰ ਦੀ ਬਹੁਤ ਵੱਡੀ ਮੰਗ ਸੀ ਕਿ ਜਦੋਂ ਇੱਥੇ ਸੀਵਰ ਸਿਸਟਮ ਦੀ ਕਿਤੇ ਬਲੋਕੇਜ ਹੁੰਦੀ ਸੀ ਤਾਂ ਉਸੇ ਲਈ ਸਾਨੂੰ ਜਿਹੜਾ ਹੈਗਾ ਜਾਂ ਜਲੰਧਰ ਦੇ ਵਿੱਚੋਂ ਜਾਂ ਹੁਸ਼ਿਆਰਪੁਰੋਂ ਕਿਤੇ ਜਾਂ ਲੁਧਿਆਣੇ ਤੋਂ ਵੱਡੀ ਮਸ਼ੀਨ ਜਿਹੜੀ ਸੀਗੀ, ਸੁਪਰ ਸੋਨਿਕ ਮਸ਼ੀਨ ਲਿਆਉਣੀ ਪੈਂਦੀ ਸੀ। ਇਸ ਮੰਗ ਨੂੰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ, ਰਹਿਨੁਮਾਈ ਦੇ ਵਿੱਚ ਨਗਰ ਕੌਂਸਲ ਫਿਲੌਰ ਦੇ ਵਿੱਚ ਵੱਡੀ ਮਸ਼ੀਨ ਸੁਪਰਸੋਨਿਕ, ਜਿਹਦੀ ਕੀਮਤ ਬਵੰਜਾ ਲੱਖ ਰੁਪਈਆ ਔਰ ਅੱਠ ਹਜ਼ਾਰ ਲੀਟਰ ਦੀ ਜਿਹੜੀ ਆ ਵੱਡੀ ਕਪੈਸਿਟੀ ਆ, ਇਹ ਨਾ ਤਾਂ ਆਦਮਪੁਰ, ਨਾ ਭੋਗਪੁਰ, ਨਾ ਕਰਤਾਰਪੁਰ, ਨਾ ਇਧਰ ਸ਼ਾਹਕੋਟ, ਨਕੋਦਰ, ਸਿਰਫ ਤੇ ਸਿਰਫ ਜਿਹੜੀ ਹੈਗੀ ਆ ਇਹ ਜ਼ਿਲ੍ਹੇ ਜਲੰਧਰ ਦੀ ਬਹੁਤ ਹੀ ਵਧੀਆ ਨਵੀਂ ਤਕਨੀਕ ਵਾਲੀ ਜਿਹੜੀ ਆ ਮਸ਼ੀਨ ਜਿਹੜੀ ਆ ਉਹ ਲੈ ਕੇ ਆਏ ਆ। ਇਹ ਮਸ਼ੀਨ ਦੇ ਨਾਲ ਜਿਹੜਾ ਹੈਗਾ ਫਿਲੌਰ ਵਿਧਾਨ ਸਭਾ, ਚਾਹੇ ਉਹ ਗੁਰਾਇਆ ਸ਼ਹਿਰ ਹੋਵੇ ਜਾਂ ਫਿਲੌਰ ਸ਼ਹਿਰ ਹੋਵੇ, ਇਹਦੀ ਤਾਂ ਸਫਾਈ ਕਰਨੀ ਆ। ਜਦੋਂ ਕਿਤੇ ਦੂਰ ਦੁਰਾਡੇ ਵੀ ਕਿਤੇ ਜਾਣਾ ਪਵੇ ਤਾਂ ਇਹ ਜੋ ਵੀ ਨਗਰ ਕੌਂਸਲ ਮਤੇ ਰਾਹੀਂ ਕਰਕੇ ਭੇਜੇਗੀ ਰੈਂਟ ਦੇ ਤੌਰ ਤੇ, ਤਾਂ ਉਹ ਵੀ ਇਸ ਨੂੰ ਅਸੀਂ ਇਹਦੀਆਂ ਸੇਵਾਵਾਂ ਲਵਾਂਗੇ। ਸੋ ਮੈਂ ਅੱਜ ਸਾਰੇ ਹੀ ਨਗਰ ਕੌਂਸਲ ਜਿਹੜੇ ਸਾਡੇ ਫਿਲੌਰ ਦੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਆ, ਵਧਾਈਆਂ ਦਿੰਦਾ ਆ, ਪ੍ਰਧਾਨ ਜੀ ਨੂੰ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਔਰ ਨਾਲ ਦੀ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਬਲਾਕ ਪ੍ਰਧਾਨ ਸਾਡੇ ਪਰਮਜੀਤ ਭਾਰਤੀ ਜੀ, ਸਾਡੇ ਬਹੁਤ ਹੀ ਸਤਿਕਾਰਤ ਵੈਭਵ ਸ਼ਰਮਾ ਯੂਥ ਦੇ ਕੋਆਰਡੀਨੇਟਰ ਨੇ ਔਰ ਸਾਰੇ ਬਲਾਕ ਪ੍ਰਧਾਨ ਜਿਹੜੇ ਹੈਗੇ ਸਾਡੇ ਤਰਸੇਮ ਜੀ ਖੜੇ ਨੇ ਔਰ ਸਾਡੇ ਪ੍ਰਿਤਪਾਲ ਰੁੜਕਾ ਜੀ ਜਿਹੜੇ ਹੈਗੇ ਸਾਡੇ ਲੀਡਰ ਨੇ, ਸਾਰੇ ਹੀ ਆਪਣੇ ਸੰਧੂ ਸਾਹਿਬ ਐਮਸੀ ਖੜੇ ਨੇ। ਸਾਰੇ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਦਾਂ ਦੇ ਵੱਡੇ ਪ੍ਰੋਜੈਕਟ ਜੋ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਦੇ ਲਈ ਲੋੜੀਂਦੇ ਨੇ, ਉਹਨਾਂ ਲਈ ਆਪਾਂ ਜਿਹੜੇ ਉਹ ਕੰਮ ਕਰਦੇ ਰਵਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਚੌਵੀ ਅਗਸਤ ਤੋਂ ਬਹੁਤ ਹੀ ਵੱਡਾ ਬਰਸਾਤ ਦਾ ਜਿਹੜਾ ਪ੍ਰਕੋਪ ਸਮੁੱਚੇ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਜਿਸ ਨੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੀਤਾ ਆ ਔਰ ਨਾਲ ਦੀ ਨਾਲ ਸਾਡੇ ਜਿਹੜਾ ਸੀਵਰ ਸਤਲੁਜ ਦਰਿਆ ਆ, ਉਸ ਦੇ ਉੱਤੇ ਵੀ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਉਹ ਲਈ ਆਪਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਤੇ ਲੱਗੇ ਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਹੁਣ ਪ੍ਰਮਾਤਮਾ ਜਿਹੜਾ ਹੈ, ਜਿਹੜਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤਰਨ ਤਾਰਨ, ਖੇਮਕਰਨ, ਇੱਧਰ ਬਾਬਾ ਬਕਾਲਾ ਸਾਹਿਬ, ਫਾਜ਼ਿਲਕਾ, ਲੁਧਿਆਣੇ, ਸੰਗਰੂਰ, ਸਾਰੇ ਜਿੱਥੇ ਵੀ ਕਿਤੇ ਹੜ੍ਹਾਂ ਦੀ ਜਿਹੜੀ ਹੈਗੀ ਆ ਮਾਰ ਪਈ ਹੈਗੀ ਆ, ਹੁਣ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਮਨੁੱਖਤਾ ਮਾਨਵਤਾ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ ਹੋਵੇ। ਮੈਂ ਖਾਸ ਤੌਰ ਤੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਸਥਾਨਕ ਸਰਕਾਰ ਮੰਤਰੀ ਡਾਕਟਰ ਰਣਜੋਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਜਿਨ੍ਹਾਂ ਨੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਏਡਾ ਵੱਡੇ ਪ੍ਰੋਜੈਕਟ ਦੀ ਜਿਹੜੀ ਆ ਮਸ਼ੀਨ ਜਿਹੜੀ ਆ ਭੇਜੀ ਆ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਸੁੱਖ ਸਹੂਲਤ ਮਿਲ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।